ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ ਸ਼ਿਮਰ ਦੇ ਹੋਣਗੇ ਤੇ ਪਸ਼ਮੀਨੇ ਦੇ ਹੋਣਗੇ। ਠੀਕ ਹੈ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਸ਼ਿਮਰ ਤੇ ਪਸ਼ਮੀਨੇ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈ, ਬਹੁਤ ਹੀ ਸੂਟ ਇਹ ਲੇਟੈਸਟ 'ਚ ਚੱਲ ਰਹੇ ਨੇ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਤੁਸੀਂ ਕੋਈ ਵੀ ਫੋਟੋ ਪਾ ਕੇ ਕਿਸੇ ਤਰ੍ਹਾਂ ਦਾ ਵੀ ਆਪਣੇ ਕੋਲ ਡਿਜ਼ਾਈਨ ਦਾ ਸੂਟ ਬਣਵਾ ਸਕਦੇ ਹੋ। ਬਾਕੀ ਜੀ ਜਿਨ੍ਹਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਸਟਾਰਟ ਕਰਦੇ ਹਾਂ। ਫਸਟ ਸੂਟ ਜਿਹੜਾ ਆਪਣਾ ਮਹਿੰਦੀ ਕਲਰ 'ਚ ਹੋਏਗਾ, ਇਹ ਜਿਹੜਾ ਸ਼ਿਮਰ 'ਚ ਹੋਏਗਾ ਸੂਟ, ਠੀਕ ਹੈ। ਫੈਬਰਿਕ ਇਹਦਾ ਸ਼ਿਮਰ ਹੋਏਗਾ, ਨਾਲ ਦੁਪੱਟਾ ਮਸਲੀਨ ਦਾ ਹੋਏਗਾ। ਬਾਟਮ ਤੇ ਵੀ ਨਿੱਕੀ ਨਿੱਕੀ ਬੂਟੀ ਜਿਹੀ ਦਾ ਕੰਮ ਕੀਤਾ ਹੋਏਗਾ। ਨੈਕ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਆ। ਨੈਕਸਟ ਕਲੀਆਂ ਨੀਚੇ ਨੂੰ ਜਾਂਦੀਆਂ ਤੇ ਘੇਰੇ ਤੇ ਵੀ ਫਲਾਵਰਸ ਬਣ ਕੇ ਤੇ ਨੀਚੇ ਜਿਹੜਾ ਬਹੁਤ ਸੋਹਣਾ ਕੰਮ ਕੀਤਾ। ਇਹਦੇ ਵਿੱਚ ਲੇਟੈਸਟ ਜੇ ਬਹੁਤ ਸੋਹਣੇ ਕਲਰ ਹੈਗੇ ਆ। ਨੈਕਸਟ ਇਹ ਵਾਲਾ ਵੀ ਸ਼ਿਮਰ ਵਿੱਚ ਹੀ ਹੋਏਗਾ, ਠੀਕ ਹੈ ਜੀ। ਬਾਟਮ ਤੇ ਦੇਖ ਸਕਦੇ ਹੋ ਵਰਕ ਕੀਤਾ ਹੋਇਆ ਹੈ ਲਾਈਟ ਜਿਹਾ ਤੇ ਦੁਪੱਟੇ ਤੇ ਵੀ ਫੋਰ ਸਾਈਡ ਜਿਹੜਾ ਵਰਕ ਕੀਤਾ ਹੋਇਆ, ਨਾਲ ਹਲਕਾ ਜਿਹਾ ਕਟ ਵਰਕ ਦਾ ਕੰਮ ਕੀਤਾ ਹੋਇਆ ਆ। ਨੈਕਸਟ ਇਹਦੇ ਇੱਕ ਜਿਹੜਾ ਫਲਾਵਰਸ ਘੇਰੇ ਤੇ ਆਏਗਾ, ਇੱਕ ਕਮਰ ਤੇ ਆਏਗਾ ਤੇ ਨੀਚੇ ਨੂੰ ਕਲੀਆਂ ਜਾਣਗੀਆਂ ਤੇ ਘੇਰੇ ਤੇ ਵੀ ਪੱਟੀ ਸਟਾਈਲ ਕੰਮ ਕੀਤਾ। ਨੈਕਸਟ ਆਪਣੇ ਮਸਟਰਡ ਕਲਰ ਹੋਏਗਾ, ਠੀਕ ਹੈ। ਇਹਦਾ ਵੀ ਦੇਖ ਸਕਦੇ ਹੋ ਨੈਕ ਤੇ ਬਾਟਮ ਤੇ ਬਹੁਤ ਸੋਹਣਾ ਕੰਮ ਕੀਤਾ, ਨੈਕ ਤੇ ਬਹੁਤ ਸੋਹਣਾ ਕੀਤਾ ਹੋਇਆ ਆ ਤੇ ਇਹਦੇ ਬਾਟਮ ਤੇ ਵੀ ਵਰਕ ਹੋਏਗਾ, ਠੀਕ ਹੈ ਜੀ। ਨਾਲ ਦੁਪੱਟਾ ਇਹਦੇ ਔਰਗੈਂਜ਼ਾ ਦਾ ਹੋਏਗਾ, ਦੁਪੱਟਾ ਬਹੁਤ ਸੋਹਣਾ, ਨਾਲ ਦੁਪੱਟੇ ਤੇ ਵਰਕ ਕੀਤਾ ਹੋਇਆ ਹੈ। ਔਰਗੈਂਜ਼ਾ ਦਾ ਸਪੈਸ਼ਲੀ ਦੁਪੱਟਾ ਹੋਏਗਾ ਜਿਹੜਾ ਲੁੱਕ ਬਹੁਤ ਸੋਹਣੀ ਕ੍ਰੀਏਟ ਕਰਦਾ ਆ। ਇਹਨਾਂ ਸਾਰਿਆਂ ਵਿੱਚ ਚਾਰ ਚਾਰ ਕਲਰ ਹੋਣਗੇ, ਠੀਕ ਹੈ ਜੀ। ਦੇਖ ਸਕਦੇ ਹੋ ਜਿਹੜਾ ਵੀ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਣੇ ਕੋਲ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਕਲਰ ਹੋਏਗਾ, ਇਹਦਾ ਵੀ ਜਿਹੜਾ ਆ ਫਲਾਵਰਸ ਬਣ ਕੇ ਬਹੁਤ ਸੋਹਣਾ ਜਿਹੜਾ ਆ ਸ਼ਰਟ ਰੈਡੀ ਕੀਤੀ ਹੈ, ਨਾਲ ਬਾਟਮ ਤੇ ਵਰਕ ਹੋਏਗਾ, ਦੁਪੱਟੇ ਤੇ ਵੀ ਫਲਾਵਰਸ ਦਾ ਵਰਕ ਕਰਕੇ ਬਹੁਤ ਸੋਹਣੇ ਰੈਡੀ ਕੀਤੇ ਹੋਏ ਆ। ਇਹਦੇ ਨਾਲ ਦੁਪੱਟਾ ਜਿਹੜਾ ਮਸਲੀਨ ਦਾ ਹੋਏਗਾ, ਦੇਖ ਸਕਦੇ ਹੋ ਬਹੁਤ ਸੋਹਣਾ ਸ਼ਿਮਰ ਦਾ ਅੱਜਕੱਲ੍ਹ ਫੈਬਰਿਕ ਉੱਦਾਂ ਹੀ ਬਹੁਤ ਸੋਹਣਾ ਚੱਲ ਰਿਹਾ ਹੈ। ਨੈਕਸਟ ਆਹ ਵਾਲੇ ਸੂਟ ਆਪਣੇ ਕੋਲ ਪਸ਼ਮੀਨੇ ਦੇ ਵਿੱਚ ਆ। ਇਹ ਬੁਟੀਕ ਸਟਾਈਲ ਸੂਟ ਆ, ਤੁਹਾਨੂੰ ਪਤਾ ਹੈ ਬਹੁਤ ਸੋਹਣੇ ਲੱਗਦੇ ਆ ਜਦੋਂ ਆਪਾਂ ਰੈਡੀ ਕਰਕੇ ਸੂਟ ਨੂੰ ਵੇਅਰ ਕਰਦੇ ਹਾਂ, ਬਹੁਤ ਹੀ ਸੋਹਣੀ ਲੁੱਕ ਆਉਂਦੀ ਆ ਤੇ ਬਹੁਤ ਵਧੀਆ ਫੈਬਰਿਕ ਰਹਿਣ ਵਾਲਾ। ਨੈਕ ਤੇ ਪੱਟੀ ਦਾ ਕੰਮ ਕੀਤਾ, ਘੇਰੇ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਕੀਤਾ, ਨਾਲ ਬਾਟਮ ਜਿਹੜੀ ਪਲੇਨ ਰਹੇਗੀ, ਨਾਲ ਜਿਹੜਾ ਸ਼ਾਲ ਹੋਏਗਾ ਪਸ਼ਮੀਨੇ ਦਾ ਹੀ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਡਿਫਰੈਂਟ ਕਲਰ ਹੈਗੇ ਆ, ਡਿਫਰੈਂਟ ਪ੍ਰਿੰਟ ਬਣੇ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਤਾਂ ਹਰੇਕ ਏਜ ਗਰੁੱਪ ਦੇ ਲਈ ਬਹੁਤ ਸੋਹਣੇ ਪ੍ਰਿੰਟ ਆ, ਤੁਸੀਂ ਕੋਈ ਵੀ ਏਜ ਗਰੁੱਪ ਦੇ ਆ ਤੁਸੀਂ ਲੈ ਸਕਦੇ ਹੋ, ਬਹੁਤ ਸੋਹਣੇ ਲੱਗਣ ਵਾਲੇ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਦਿੱਤੇ ਨੰਬਰ ਤੇ ਤੁਸੀਂ ਆਪਣਾ ਕੋਈ ਵੀ ਹੋਰ ਸੂਟ ਰਿਲੇਟਡ ਇਨਕੁਆਇਰੀ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਲੈ ਸਕਦੇ ਹੋ। ਇਹਨਾਂ ਵਿੱਚ ਦੇਖ ਸਕਦੇ ਪਸ਼ਮੀਨੇ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਆ, ਜਿਹੜੇ ਕਿ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ, ਠੀਕ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਕਲਰ, ਰੰਗ, ਡਿਜ਼ਾਈਨ ਸਿਲੈਕਟ ਕਰਕੇ ਆਪਣਾ ਜਿਹੜਾ ਆਰਡਰ ਆ ਲੈ ਸਕਦੇ ਹੋ।
ਨੈਕਸਟ ਆ ਆਪਣੇ ਸਮਰ ਵਿੱਚ ਜਿੱਦਾਂ ਸੂਟ ਚੱਲ ਰਹੇ ਸੀ, ਸੇਮ ਹੁਣ ਪਸ਼ਮੀਨੇ ਦੇ ਵਿੱਚ ਆਏ ਆ ਵਿੰਟਰ ਦੇ ਵਿੱਚ। ਸੇਮ ਡਿਜ਼ਾਈਨ ਜੋ ਕਾਟਨ 'ਚ ਚੱਲਦਾ ਸੀ, ਹੁਣ ਪਸ਼ਮੀਨੇ 'ਚ ਰੈਡੀ ਹੋਇਆ ਆ, ਠੀਕ ਹੈ ਜੀ। ਇਹ ਸਮਰ ਵਿੱਚ ਵੀ ਬਹੁਤ ਡਿਜ਼ਾਈਨ ਜਿਹੜਾ ਟਰੈਂਡਿੰਗ 'ਚ ਰਿਹਾ ਆ ਤੇ ਹੁਣ ਵਿੰਟਰ ਦੇ ਵਿੱਚ ਇਹ ਪਸ਼ਮੀਨੇ ਦੇ ਉੱਤੇ ਰੈਡੀ ਹੋਇਆ ਆ, ਠੀਕ ਹੈ ਜੀ। ਇਹਨਾਂ ਦਾ ਪ੍ਰਾਈਸ we as compare to other ਥੋੜ੍ਹਾ ਘੱਟ ਹੈ। ਤੁਸੀਂ ਦੇਖ ਸਕਦੇ ਹੋ, ਇਹਨਾਂ ਵਿੱਚ ਵੀ ਆਪਣੇ ਕੋਲ ਚਾਰ ਕਲਰ ਹੈਗੇ। ਜਿਹੜਾ ਵੀ ਕਲਰ ਪਸੰਦ ਆਉਂਦਾ, ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਪਲੇਸ ਕਰੋ। ਬਾਕੀ ਜੀ ਵੀਡੀਓ ਨੂੰ ਸ਼ੇਅਰ।